ਭਗਵੰਤ ਮਾਨ ਦੇ ਰੋਡ ਸ਼ੋਅ ਤੋਂ ਪਹਿਲਾਂ ਸਪੈਸ਼ਲ ਸਟਾਫ ਸੀਆਈਡੀ ਅਤੇ ਟਰੈਫਿਕ ਪੁਲਿਸ ਮੁਲਾਜ਼ਮਾਂ ਨੇ ਵੱਡਾ ਹਾਦਸਾ ਹੋਣ ਤੋਂ ਬਚਾਇਆ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਕਰਮਜੀਤ ਅਨਮੋਲ ਦੇ ਲਈ ਚੋਣ ਪ੍ਰਚਾਰ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਤੋਂ ਪਹਿਲਾਂ ਹੀ ਗਿੱਦੜਬਾਹਾ ਵਿਖੇ ਲੱਗੇ ਸਟੇਜ ਨਜ਼ਦੀਕ ਅਚਾਨਕ ਬਿਜਲੀ ਦੇ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਅਤੇ ਵੱਡਾ ਹਾਦਸਾ ਹੋ ਜਾਣਾ ਸੀ। ਪਰ ਇਸ ਵਿੱਚ ਗਨੀਮਤ ਇਹ ਰਹੀ ਕਿ ਨਜ਼ਦੀਕ ਹੀ ਖੜ੍ਹੇ ਸਪੈਸ਼ਲ ਸਟਾਫ ਦੇ ਏਐਸਆਈ ਰਾਜ ਬਹਾਦਰ ਸਿੰਘ, ਸੀਆਈਡੀ ਵਿਭਾਗ ਤੋਂ ਰਘੂਰਾਜ ਸਿੰਘ ਗਿੱਲ ਅਤੇ ਟਰੈਫਿਕ ਪੁਲਿਸ ਦੇ ਏਐਸਆਈ ਗੁਰਤੇਜ ਸਿੰਘ ਨੇ ਸਾਥੀਆਂ ਸਮੇਤ ਆਪਣੀ ਸਮਝਦਾਰੀ ਅਤੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਤੁਰੰਤ ਹੀ ਟਰਾਂਸਫਾਰਮਰ ਨੂੰ ਲੱਗੀ ਅੱਗ ਨੂੰ ਬੁਝਾਉਣ ਲਈ ਮਿੱਟੀ ਪਾ ਦਿੱਤੀ ਤੇ ਅੱਗ ਬੁਝਾ ਦਿੱਤੀ। ਜੇਕਰ ਇਹ ਅੱਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਦੇ ਸਮੇਂ ਲੱਗ ਜਾਂਦੀ ਤਾਂ ਪੰਡਾਲ ਵਿੱਚ ਅਫੜਾ ਤਫੜੀ ਮਚ ਜਾਣੀ ਸੀ ਤੇ ਕੋਈ ਵੱਡਾ ਨੁਕਸਾਨ ਹੋ ਜਾਣਾ ਸੀ, ਪਰ ਪੁਲਿਸ ਮੁਲਾਜ਼ਮਾਂ ਦੀ ਸਮਝਦਾਰੀ ਅਤੇ ਮੁਸਤੈਦੀ ਨਾਲ ਵੱਡਾ ਹਾਦਸਾ ਹੋਣ ਤੋਂ ਬਚ ਗਿਆ।
ਬਹੁਤ ਚੁੱਕਿਆ ਰਹਿ ਜਰਾ, ਬਹੁਤ ਚੁੱਕਿਆ।
ਓਏ ਖੜ ਜਾ, ਖੜ ਜਾ, ਓ ਖੜ ਜਾ, ਖੜ ਜਾ, ਖੜ ਜਾ।
ਉਹ ਪਾਣੀ ਮੂਵੀ ਨੂੰ ਕੀ ਹੈ ਯਾਰ?
ਰਾਵੜੀ ਮੱਚੂਗੀ ਮਾੜੀ ਜੀ, ਹਟ ਜੂਗੀ, ਹਟ ਜੂ, ਹਟ ਜੂ।
ਐਡੀ ਕੀ ਗੱਲ ਹੈ?
ਰੇਤਾ ਮਾਰ, ਰੇਤਾ।
ਓ ਯਾਰ ਖੜ ਜਾ।
ਕੋਈ ਨਹੀਂ, ਬਾਹਰ ਜਾਣ ਦੇ, ਕੁਝ ਨਹੀਂ ਹੁੰਦਾ। ਉਹ ਰੌਲਾ ਕਾ ਪਾਉਣਾ ਯਾਰ?
ਗਰਮੀ ਬਹੁਤ ਆ ਤਾਂ ਕਰਕੇ
ਲੋੜ ਨਾ ਪਈ।
ਬਹੁਤ ਚੁੱਕਿਆ ਰਹਿ ਜਰਾ, ਬਹੁਤ ਚੁੱਕਿਆ।
ਓਏ ਖੜ ਜਾ, ਖੜ ਜਾ, ਓ ਖੜ ਜਾ, ਖੜ ਜਾ, ਖੜ ਜਾ।
ਉਹ ਪਾਣੀ ਮੂਵੀ ਨੂੰ ਕੀ ਹੈ ਯਾਰ?
ਰਾਵੜੀ ਮੱਚੂਗੀ ਮਾੜੀ ਜੀ, ਹਟ ਜੂਗੀ, ਹਟ ਜੂ, ਹਟ ਜੂ।
ਐਡੀ ਕੀ ਗੱਲ ਹੈ?
ਰੇਤਾ ਮਾਰ, ਰੇਤਾ।
ਓ ਯਾਰ ਖੜ ਜਾ।
ਕੋਈ ਨਹੀਂ, ਬਾਹਰ ਜਾਣ ਦੇ, ਕੁਝ ਨਹੀਂ ਹੁੰਦਾ। ਉਹ ਰੌਲਾ ਕਾ ਪਾਉਣਾ ਯਾਰ?
ਗਰਮੀ ਬਹੁਤ ਆ ਤਾਂ ਕਰਕੇ
ਲੋੜ ਨਾ ਪਈ।